ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਵੈਰੀ ਰੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲ੍ਹੜ ਕੁਆਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲ੍ਹੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ। ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਵੈਰੀ ਰੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲ੍ਹੜ ਕੁਆਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲ੍ਹੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ। ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਵੈਰੀ ਰੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲ੍ਹੜ ਕੁਆਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲ੍ਹੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ। ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਵੈਰੀ ਰੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲ੍ਹੜ ਕੁਆਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲ੍ਹੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ। ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਵੈਰੀ ਰੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲ੍ਹੜ ਕੁਆਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲ੍ਹੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ। ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਵੈਰੀ ਰੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲ੍ਹੜ ਕੁਆਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲ੍ਹੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ।
ਦੋਗਲੇ ਸਟੰਟ ਨਹੀਂਓ ਖੇਡੀ ਦੇ, ਸ਼ਾਇ ਉਪਰੀ ਤੇ ਮੁੱਛਾਂ ਨਹੀਂਓ ਚਾੜੀਆਂ, ਤਾਈਓ ਹੁਣ ਤੱਕ ਹੁੰਦੇ ਆਏ ਚਰਚੇ। ਹੋਏ ਅਸੀਂ ਯਾਰੀਆਂ ਚ ਤੀਵੀਆਂ ਨੀ ਵਾੜੀਆਂ, ਹੋ ਭੈਰੀ ਲੜ ਕੇ ਤਾਂ ਉਹਦੀ ਚੱਕ ਲਈਦਾ, ਓ ਝਾਕਾ ਚੱਕਿਆ ਨੀ ਅੱਲੜੀ ਕੁਵਾਰੀ ਦਾ। 6 ਫੁੱਟ ਦੇ ਸ਼ਰੀਰ ਵਿੱਚ ਅੱਲੜੇ, ਹੋ ਕਿਤੇ ਕਿਣਕਾ ਨਹੀਂ ਰੱਖਿਆ ਗਦਾਰੀ ਦਾ। ਜਿੱਥੇ ਹੱਥਾਂ ਨਾਲ ਲਾਈਆਂ ਸੁਣ ਸੋਹਣੀਏ, ਹੋ ਮੁੱਲ ਸਿਰਾਂ ਨਾਲ ਦਈਏ ਉੱਥੇ ਯਾਰੀ ਦਾ।
ਬਹੁਤ ਵਧੀਆ ਵੀਰੇ।